meri khani ਭਾਗ ਨੌਵਾਂ, ਜੋ ਕਿ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਕਹਾਣੀ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਮੇਰੀ ਜੌਬ ਤੇ ਬੱਚਿਆਂ ਦੀ ਜ਼ਿੰਮੇਵਾਰੀਆਂ ਕਰਕੇ ਮੇਰੇ ਤੋਂ ਗੈਸ ਸਟੇਸ਼ਨ ਵੱਲ ਧਿਆਨ ਨਾ ਦੇ ਹੋਇਆ। ਉਹ ਘਾਟੇ ਵੱਲ ਚੱਲੀ ਜਾਂਦਾ ਸੀ। ਗੈਸ ਸਟੇਸ਼ਨ ਮੈਨੂੰ ਵੇਚਣਾ ਪਿਆ। ਬਹੁਤ ਤਕਲੀਫ ਹੋਈ ਸੀ ਮੈਨੂੰ ਉਸ ਵੇਲੇ ਕਿ ਮਨਿੰਦਰ ਨੇ ਕਿੰਨੇ ਚਾਅ ਨਾਲ ਆਪਣਾ ਬਿਜ਼ਨਸ ਸ਼ੁਰੂ ਕੀਤਾ ਸੀ, ਜੋ ਮੈਂ ਸਾਂਭ ਨਾ ਸਕੀ। ਛੇ ਮਹੀਨੇ ਹੋ ਗਏ ਸੀ ਸਾਡੇ ਨਾਲ ਕਦੇ ਕਿਸੇ ਨੇ ਵੀ ਚੰਗੀ ਤਰ੍ਹਾਂ ਗੱਲ ਨਾ ਕੀਤੀ। ਜਦੋਂ ਵੀ ਫੋਨ ਕਰਦੀ, ਗੋਰਾ ਵੀਰਾ ਕਦੇ ਕੋਈ ਗੱਲ ਨਾ ਕਰਦਾ। ਆਪ ਉਹ ਕਦੇ ਫੋਨ ਨਹੀਂ ਕਰਦਾ ਸੀ। ਮੈਂ ਵੀ ਹਰ ਤਰ੍ਹਾਂ ਦੇ ਹਾਲਾਤ ਨਾਲ ਲੜਨਾ ਸਿੱਖ ਲਿਆ ਸੀ। ਜੀਵਨ ਵਿੱਚ ਆਏ ਦੁੱਖਾਂ ਨੇ ਇੱਕ ਗੱਲ ਤਾਂ ਸਮਝਾ ਦਿੱਤੀ ਸੀ ਕਿ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ ਹੁੰਦਾ। ਖੂਨ ਦੇ ਰਿਸ਼ਤੇ ਵੀ ਸਾਥ ਛੱਡ ਜਾਂਦੇ ਨੇ। ਆਪਣੇ ਮਤਲਬ ਲਈ ਕੋਈ ਕੁਝ ਵੀ ਕਰ ਸਕਦਾ। ਸਾਡਾ ਨੌ ਸੱਸ ਦਾ ਆਪਣੀ ਮਰਜ਼ੀ ਨਾਲ ਨਿਊਯਾਰਕ ਰਹਿ ਕੇ ਬੱਚਿਆਂ ਨੂੰ ਪਾਲਣ ਦਾ ਫੈਸਲਾ ਕਿਸੇ ਨੂੰ ਵਧੀਆ ਨਹੀਂ ਲੱਗਿਆ। ਮੈਂ ਤਾਂ ਬਸ ਇੱਕ ਗੱਲ ਪੱਲੇ ਬੰਨ੍ਹ ਲਈ ਕਿ ਬੱਚਿਆਂ ਦੇ ਪਰਵਰਿਸ਼ ਵਿੱਚ ਕੋਈ ਕਮੀ ਨਹੀਂ ਰਹਿਣ ਦੇਣੀ। ਗੁਣਜੋਤ ਤੇ ਹਰਮਨਜੋਤ ਦੀ ਹਰ ਖੁਸ਼ੀ ਪੂਰੀ ਕੀਤੀ। ਮਾਂ ਬਣ ਕੇ ਜਾਨ ਨਾਲੋਂ ਵੀ ਜ਼ਿਆਦਾ ਪਿਆਰ ਦਿੰਦੀ। ਪਿਓ ਬਣ ਉਹਨਾਂ ਨੂੰ ਸਮਝਾਉਂਦੀ ਤੇ ਗਲਤੀ ਕਰਨ ਤੇ ਘੂਰਦੀ ਵੀ। ਗੁਰਜੋਤ ਬਹੁਤ ਸਮਝਦਾਰ ਸੀ, ਪਰ ਹਰਮਨਜੋਤ ਮੇਰੀ ਡਾਂਟ ਨੂੰ ਕਦੇ-ਕਦੇ ਗਲਤ ਪਾਸੇ ਲੈ ਜਾਂਦਾ। ਪਰ ਮੈਂ ਉਹਨੂੰ ਫਿਰ ਵੀ ਸਮਝਾਉਂਦੀ ਰਹਿੰਦੀ ਤੇ ਉਹ ਸਮਝ ਵੀ ਜਾਂਦਾ। ਦੁਨੀਆ ਵਿੱਚ ਅਸੀਂ ਤਿੰਨ ਜੀਅ ਸੀ ਇੱਕ ਦੂਜੇ ਲਈ। ਸਭ ਕੁਝ ਭੁੱਲ ਕੇ ਮੈਂ ਬੱਚਿਆਂ ਤੇ ਨੌਕਰੀ ਵੱਲ ਹੀ ਧਿਆਨ ਦਿੱਤਾ। ਸਮੇਂ ਨੇ ਤਾਂ ਆਪਣੀ ਚਾਲੇ ਚੱਲਦਾ ਰਹਿਣਾ, ਇਸ ਨੇ ਕਿਹੜਾ ਰੁਕਣਾ ਹੁੰਦਾ। ਕਦੋਂ ਬਾਰਾਂ ਸਾਲ ਬੀਤ ਗਏ ਪਤਾ ਹੀ ਨਹੀਂ ਲੱਗਿਆ। ਗੁਣਜੋਤ ਤੇਈ ਸਾਲ ਦੀ ਹੋ ਗਈ ਸੀ। ਉਹਨੇ ਆਪਣੀ ਯੂਨੀਵਰਸਿਟੀ ਦੀ ਪੜ੍ਹਾਈ ਵੀ ਪੂਰੀ ਕਰ ਲਈ। ਅੱਜ ਉਹ ਆਪਣੀ ਅੱਗੇ ਦੀ ਪੜ੍ਹਾਈ ਲਈ ਵਾਸ਼ਿੰਗਟਨ ਚਲੀ ਗਈ ਸੀ। ਗੁਰਜੋਤ ਨੇ ਪਹਿਲੀ ਵਾਰ ਘਰ ਤੋਂ ਦੂਰ ਹੋਸਟਲ ਵਿੱਚ ਰਹਿਣਾ ਸੀ। ਦੋ ਸਾਲ ਦਾ ਸਮਾਂ ਉਸ ਨੂੰ ਘਰ ਤੋਂ ਦੂਰ ਰਹਿਣਾ ਔਖਾ ਲੱਗਦਾ ਸੀ। ਮੇਰੇ ਸਮਝਾਉਣ ਤੇ ਉਹ ਚਲੀ ਗਈ। ਉਹਦੇ ਜਾਣ ਤੋਂ ਮਗਰੋਂ ਘਰ ਬਹੁਤ ਸੁੰਨਾ ਲੱਗਣ ਲੱਗ ਗਿਆ। ਮੈਨੂੰ ਵੀ ਗੁਣਜੋਤ ਬਗੈਰ ਰਹਿਣਾ ਬਹੁਤ ਔਖਾ ਲੱਗਦਾ ਸੀ। ਹਰਮਨਜੋਤ ਤਾਂ ਦੋਸਤਾਂ ਨਾਲ ਜ਼ਿਆਦਾ ਬਾਹਰ ਹੀ ਰਹਿੰਦਾ। ਕਦੋਂ ਘਰ ਆਉਂਦਾ, ਕਦੋਂ ਜਾਂਦਾ, ਕੁਝ ਪਤਾ ਨਹੀਂ ਸੀ। ਉਹ ਵੀ ਇਸ ਤਰ੍ਹਾਂ ਹਰ ਵਾਰ ਆਪਣਾ ਸਕੂਲ ਪੂਰਾ ਕਰਕੇ ਕਾਲਜ ਲੱਗ ਗਿਆ। ਮੈਂ ਆਪਣੇ ਆਪ ਨੂੰ ਕੰਮਾਂ ਵਿੱਚ ਹੋਰ ਵੱਧ ਕੇ ਵਿਅਸਤ ਕਰ ਲਿਆ। ਜ਼ਿੰਦਗੀ ਆਪਣੀ ਚਾਲੇ ਫਿਰ ਚੱਲ ਪਈ। ਗੁਰਜੋਤ ਮਹੀਨੇ ਬਾਅਦ ਘਰ ਮਿਲਣ ਆਉਂਦੀ। ਦੂਰ ਰਹਿ ਕੇ ਵੀ ਉਹਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਿਆ ਸੀ। ਉਹਨੇ ਤਾਂ ਹਮੇਸ਼ਾ ਹੱਸਦੀ ਖੇਡਦੀ ਰਹਿਣਾ। ਜਿੰਨੇ ਦਿਨ ਘਰ ਰਹਿਣਾ, ਖੁਸ਼ੀਆਂ ਵੰਡਦੀ ਰਹਿਣਾ।
ਦੋ ਸਾਲ ਵਿੱਚ ਉਹਨੇ ਆਪਣੀ ਪੜ੍ਹਾਈ ਪੂਰੀ ਕਰ ਲਈ। ਹੁਣ ਗੁਰਜੋਤ ਕੋਈ ਗੌਰਮੈਂਟ ਜੌਬ ਲੱਭਦੀ ਸੀ। ਉਹ ਘਰ ਆ ਗਈ ਤੇ ਘਰ ਮੈਨੂੰ ਫਿਰ ਤੋਂ ਵਧੀਆ ਲੱਗਣ ਲੱਗ ਗਿਆ। ਆਖਿਰ ਉਸਨੇ ਗੌਰਮੈਂਟ ਜੌਬ ਵੀ ਹਾਸਲ ਕਰ ਲਈ। ਗੁਰਜੋਤ ਗੌਰਮੈਂਟ ਜੌਬ ਮਿਲਣ ਤੇ ਬਹੁਤ ਖੁਸ਼ ਸੀ। ਗੁਰਜੋਤ ਹਰ ਵਾਰ ਸਫਲ ਹੋਣ ਤੇ ਸ਼ੁਕਰਾਨਾ ਤੇ ਅਰਦਾਸ ਕਰਨ ਗੁਰਦੁਆਰਾ ਸਾਹਿਬ ਜਾਂਦੀ ਸੀ। ਇਸ ਵਾਰ ਜੌਬ ਮਿਲਣ ਤੇ ਮੇਰੇ ਨਾਲ ਗੁਰਦੁਆਰਾ ਸਾਹਿਬ ਗਈ। ਮੱਥਾ ਟੇਕਣ ਤੋਂ ਬਾਅਦ ਪ੍ਰਸ਼ਾਦਾ ਤਿਆਰ ਕਰਵਾਉਣ ਦੀ ਸੇਵਾ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਵਿੱਚ ਬੈਠੀਆਂ ਸੀ ਤਾਂ ਗੁਰਜੋਤ ਨੇ ਮੈਨੂੰ ਆਪਣੀ ਪਸੰਦ ਬਾਰੇ ਦੱਸਿਆ ਕਿ ਉਹ ਆਪਣੇ ਨਾਲ ਪੜ੍ਹਦੇ ਮੁੰਡੇ ਪੁਸ਼ਪਿੰਦਰ ਨੂੰ ਪਸੰਦ ਕਰਦੀ ਸੀ ਤੇ ਆਪਣੇ ਜੀਵਨ ਸਾਥੀ ਦੇ ਰੂਪ ਵਿੱਚ ਸਿਰਫ ਪੁਸ਼ਪਿੰਦਰ ਬਾਰੇ ਸੋਚਦੀ ਸੀ। ਮੈਨੂੰ ਇਸ ਤੇ ਕੋਈ ਇਤਰਾਜ਼ ਨਹੀਂ ਸੀ। ਮੈਂ ਖੁਦ ਵੀ ਹੁਣ ਉਹਦੇ ਵਿਆਹ ਬਾਰੇ ਸੋਚਦੀ ਰਹਿੰਦੀ ਸੀ। ਮੈਂ ਗੁਰਜੋਤ ਨੂੰ ਜੱਫੀ ਵਿੱਚ ਲੈ ਕੇ ਪਿਆਰ ਦਿੱਤਾ ਤੇ ਕਿਹਾ ਕਿ ਪੁਸ਼ਪਿੰਦਰ ਦੇ ਮੰਮੀ ਡੈਡੀ ਨਾਲ ਮੇਰੀ ਗੱਲ ਕਰਵਾਈਂ। ਮੇਰੇ ਨਾਲ ਕਿਹੜਾ ਕੋਈ ਰਿਸ਼ਤੇਦਾਰ ਹੈ ਜਾਂ ਭੈਣ ਭਰਾ ਵਰਤਦਾ ਸੀ ਜਿਨ੍ਹਾਂ ਨਾਲ ਮੈਂ ਸਲਾਹ ਕਰਨੀ ਸੀ। ਸਭ ਕੁਝ ਆਪ ਹੀ ਕਰਨਾ ਸੀ। ਮੈਂ ਐਤਵਾਰ ਨੂੰ ਪੁਸ਼ਪਿੰਦਰ ਦੇ ਮੰਮੀ ਡੈਡੀ ਨਾਲ ਰਿਸ਼ਤੇ ਦੀ ਗੱਲ ਕੀਤੀ। ਉਹ ਤੇ ਗੁਰਜੋਤ ਨੂੰ ਪੜ੍ਹਾਈ ਦੌਰਾਨ ਮਿਲਦੇ ਰਹਿੰਦੇ ਸੀ। ਉਹਨਾਂ ਨੇ ਇਸ ਰਿਸ਼ਤੇ ਨੂੰ ਪਹਿਲਾਂ ਹੀ ਮਨਜ਼ੂਰੀ ਦੇ ਦਿੱਤੀ। ਮੈਨੂੰ ਤੇ ਫਿਕਰ ਸੀ ਕਿ ਕੀ ਪਤਾ ਕਿ ਉਹ ਮੰਨਣਗੇ ਕਿ ਨਹੀਂ। ਮੇਰੀ ਸਾਰੀ ਫਿਕਰ ਸੰਸ਼ਾ ਪੁਸ਼ਪਿੰਦਰ ਦੇ ਮੰਮੀ ਡੈਡੀ ਨੇ ਦੋ ਮਿੰਟ ਵਿੱਚ ਖਤਮ ਕਰ ਦਿੱਤੀ। ਉਹਨਾਂ ਨੇ ਸਿਰਫ ਗੁਰਦੁਆਰਾ ਸਾਹਿਬ ਵਿਖੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਤੇ ਡੋਲੀ ਲੈ ਕੇ ਆਪਣੇ ਸ਼ਹਿਰ ਚਲੇ ਗਏ। ਧੀਆਂ ਤਾਂ ਤੋਰਨੀਆਂ ਹੀ ਪੈਂਦੀਆਂ, ਚਾਹੇ ਦਿਲ ਤੇ ਪੱਥਰ ਰੱਖ ਕੇ ਵਿਦਾ ਕਰੋ। ਮੈਂ ਵੀ ਆਪਣੇ ਦਿਲ ਦੇ ਟੁਕੜੇ ਦੀ ਵਿਦਾਈ ਕਰ ਦਿੱਤੀ। ਗੁਰਜੋਤ ਦੇ ਵਿਆਹ ਤੋਂ ਬਾਅਦ ਮੈਂ ਫਿਰ ਇਕੱਲੀ ਰਹਿ ਗਈ। ਹਸਪਤਾਲ ਤੋਂ ਘਰ ਤੇ ਘਰ ਤੋਂ ਹਸਪਤਾਲ, ਆਹੀ ਮੇਰਾ ਨਿੱਤ ਨਿੱਤ ਦਾ ਰੁਝੇਵਾਂ ਹੁੰਦਾ। ਸ਼ਨੀਵਾਰ ਐਤਵਾਰ ਮੈਨੂੰ ਬਿਤਾਉਣਾ ਔਖਾ ਹੋ ਜਾਂਦਾ। ਫਿਰ ਮੈਂ ਸਿਰਫ ਐਤਵਾਰ ਦੀ ਛੁੱਟੀ ਰੱਖ ਕੇ ਸ਼ਨੀਵਾਰ ਨੂੰ ਇੱਕ ਹੋਮ ਕੇਅਰ ਵਿੱਚ ਜਾਣਾ ਸ਼ੁਰੂ ਕੀਤਾ। ਇਹ ਕੰਮ ਮੈਨੂੰ ਬਹੁਤ ਵਧੀਆ ਲੱਗਦਾ ਸੀ। ਉੱਥੇ ਮੇਰਾ ਬਹੁਤ ਦਿਲ ਲੱਗਦਾ। ਮੈਂ ਹੋਮ ਕੇਅਰ 'ਚ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ ਜਾਣ ਲੱਗ ਗਈ। ਇੱਥੇ ਸਾਰੇ ਮੈਨੂੰ ਆਪਣਾ ਪਰਿਵਾਰ ਲੱਗਦੇ। ਇੱਥੋਂ ਮਿਲੀ ਤਨਖਾਹ ਮੈਂ ਇੱਥੇ ਇਹਨਾਂ ਬਜ਼ੁਰਗਾਂ ਦੀ ਚੀਮਾਂ ਤੇ ਖਰਚਣ ਲੱਗੀ। ਇਹ ਸਭ ਕਰਕੇ ਦਿਲ ਨੂੰ ਬਹੁਤ ਸਕੂਨ ਮਿਲਦਾ। ਗੁਰਜੋਤ ਹੁਣੀ ਮੈਨੂੰ ਮਹੀਨੇ ਬਾਅਦ ਆ ਕੇ ਮਿਲ ਜਾਂਦੇ, ਪਰ ਹਰਮਨਜੋਤ ਤਾਂ ਮੈਨੂੰ ਐਤਵਾਰ ਨੂੰ ਹੀ ਘਰ ਮਿਲਦਾ ਤੇ ਫਿਰ ਅਸੀਂ ਸਾਰਾ ਦਿਨ ਇਕੱਠੇ ਰਹਿੰਦੇ।
ਹੁਣ ਉਹ ਘਰ ਦੇ ਕੰਮਕਾਜ ਮੇਰੇ ਨਾਲ ਕਰਵਾਉਂਦਾ। ਹਰਮਨ 'ਚ ਆਇਆ ਬਦਲਾਵ ਦੇਖ ਮੇਰਾ ਵੀ ਮਨ ਬਹੁਤ ਖੁਸ਼ ਹੋ ਗਿਆ ਸੀ। ਅਸੀਂ ਦੋਵੇਂ ਮਾਂ ਪੁੱਤ ਇੱਕ ਦੂਜੇ ਨਾਲ ਖੁਸ਼ ਸੀ। ਚਾਹੇ ਹਰਮਨ ਛੇ ਦਿਨ ਆਪਣੇ ਦੋਸਤਾਂ ਤੇ ਜੌਬ ਤੇ ਪੜ੍ਹਾਈ ਵਿੱਚ ਬਿਜ਼ੀ ਰਹਿੰਦਾ, ਮੇਰੇ ਲਈ ਇੰਨਾ ਹੀ ਬਹੁਤ ਸੀ ਕਿ ਉਹ ਐਤਵਾਰ ਨੂੰ ਮੇਰੇ ਨਾਲ ਹੁੰਦਾ। ਪਰਦੇਸਾਂ ਦੀ ਤੇਜ਼ ਰਫ਼ਤਾਰ ਜ਼ਿੰਦਗੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਦੇਖਦੇ ਹੀ ਦੇਖਦੇ ਦੋ ਸਾਲ ਲੰਘ ਗਏ। ਅੱਜ ਗੁਣਜੋਤ ਅਤੇ ਪੁਸ਼ਪਿੰਦਰ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ। ਗੁਰਦੁਆਰਾ ਸਾਹਿਬ ਤੋਂ ਹੁਕਮਨਾਮਾ ਲੈ ਕੇ ਬੱਚੇ ਦਾ ਨਾਮ ਅਰਮਾਨਦੀਪ ਰੱਖਿਆ। ਹਫ਼ਤੇ ਦੀਆਂ ਛੁੱਟੀਆਂ ਕਰਕੇ ਮੈਂ ਗੁਣਜੋਤ ਕੋਲ ਉਹਦੇ ਸਹੁਰੇ ਘਰ ਚਲੀ ਗਈ। ਗੁਣਜੋਤ ਮੈਨੂੰ ਦੇਖ ਕੇ ਬਹੁਤ ਖੁਸ਼ ਹੋਈ। ਪੁਸ਼ਪਿੰਦਰ ਨੇ ਅਰਮਾਨਦੀਪ ਨੂੰ ਜਦੋਂ ਮੇਰੀ ਗੋਦ ਵਿੱਚ ਦਿੱਤਾ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਵਾਹਿਗੁਰੂ ਜੀ ਦੀ ਬਖਸ਼ੀ ਦਾਤ ਬਹੁਤ ਪਿਆਰੀ ਸੀ। ਹਫ਼ਤਾ ਮੈਂ ਗੁਣਜੋਤ ਦੀ ਤੇ ਤੇ ਅਰਮਾਨ ਦੀ ਸਾਂਭ ਸੰਭਾਲ ਆਪ ਕੀਤੀ, ਪਰ ਉੱਥੇ ਮੈਨੂੰ ਐਵੇਂ ਮਹਿਸੂਸ ਹੁੰਦਾ ਕਿ ਗੁਣਜੋਤ ਦੇ ਸਹੁਰੇ ਪਰਿਵਾਰ ਨੂੰ ਮੇਰਾ ਉੱਥੇ ਆਉਣਾ ਚੰਗਾ ਨਹੀਂ ਲੱਗਿਆ। ਸ਼ਾਇਦ ਪੁਸ਼ਪਿੰਦਰ ਦੇ ਪਰਿਵਾਰ ਨੂੰ ਗੁਣਜੋਤ ਦੀ ਵੀ ਪਸੰਦ ਨਹੀਂ ਸੀ। ਮੈਂ ਕਿੰਨੀਆਂ ਗੱਲਾਂ ਉੱਥੇ ਐਵੇਂ ਦੀਆਂ ਸੁਣੀਆਂ ਤੇ ਦੇਖੀਆਂ ਜੋ ਅਣਸੁਖਾਵੀਆਂ ਸਨ। ਮੈਨੂੰ ਗੁਣਜੋਤ ਦੀ ਬਹੁਤ ਫਿਕਰ ਹੋਣ ਲੱਗੀ ਸੀ। ਬਹੁਤ ਹੈਰਾਨੀ ਹੁੰਦੀ ਸੀ ਕਿ ਜਦੋਂ ਗੁਣਜੋਤ ਦਾ ਰਿਸ਼ਤਾ ਹੋਇਆ ਸੀ ਕਿੰਨੀ ਚੰਗੀ ਤਰ੍ਹਾਂ ਪੇਸ਼ ਆਏ ਸੀ, ਹੁਣ ਕਿੰਨਾ ਬਦਲ ਗਏ ਸਨ। ਪਰ ਮੇਰੇ ਮਨ ਨੂੰ ਇੰਨੀ ਤਸੱਲੀ ਸੀ ਕਿ ਪੁਸ਼ਪਿੰਦਰ ਤੇ ਗੁਣਜੋਤ ਇੱਕ ਦੂਜੇ ਦੇ ਸਾਹਾਂ ਵਿੱਚ ਸਾਹ ਲੈਂਦੇ ਨੇ। ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀ। ਮੈਂ ਹਫ਼ਤੇ ਬਾਅਦ ਹੀ ਗੁਣਜੋਤ ਦੇ ਸਹੁਰੇ ਘਰ ਤੋਂ ਵਾਪਸ ਆ ਗਈ। ਪੁਸ਼ਪਿੰਦਰ ਤਾਂ ਹਾਲੇ ਚਾਹੁੰਦਾ ਸੀ ਕਿ ਮੈਂ ਹਫ਼ਤਾ ਕੁ ਹੋਰ ਰੁਕ ਜਾਵਾਂ, ਪਰ ਮੈਂ ਰੁਕ ਨਾ ਸਕੀ। ਮੈਂ ਬਹਾਨਾ ਬਣਾ ਦਿੱਤਾ ਕਿ ਮੈਨੂੰ ਹੋਮ ਕੇਅਰ ਸੈਂਟਰ ਵਾਲਿਆਂ ਤੋਂ ਛੁੱਟੀਆਂ ਨਹੀਂ ਮਿਲਣੀਆਂ। ਮੈਂ ਵਾਪਸ ਨਿਊਯਾਰਕ ਆ ਗਈ, ਪਰ ਗੁਣਜੋਤ ਦੀ ਬਹੁਤ ਫਿਕਰ ਰਹਿੰਦੀ। ਦੋ ਚਾਰ ਦਿਨ ਬਾਅਦ ਹੀ ਫੋਨ ਕਰ ਉਹਦੇ ਨਾਲ ਗੱਲ ਕਰ ਲੈਂਦੀ। ਮਾਂ ਨੂੰ ਕਿੱਥੇ ਟੇਕ ਆਉਂਦੀ ਹੈ? ਧੀ ਦਾ ਨਿੱਕਾ ਜਿਹਾ ਦੁੱਖ ਦੇਖ ਕੇ ਹੀ ਦਿਲ ਨੂੰ ਹੌਲ ਪੈਂਦੇ ਰਹਿੰਦੇ ਨੇ। ਇੱਕ ਦਿਨ ਮੈਂ ਪੁੱਛ ਹੀ ਲਿਆ, ਗੁਣਜੋਤ, ਜਦੋਂ ਮੈਂ ਤੇਰੇ ਕੋਲ ਰਹਿਣ ਆਈ ਉਦੋਂ ਤੇਰੇ ਘਰ ਦਾ ਮਾਹੌਲ ਮੈਨੂੰ ਠੀਕ ਨਹੀਂ ਲੱਗਿਆ। ਗੁਣਜੋਤ ਕਹਿੰਦੀ, ਨਹੀਂ ਮੰਮਾ, ਤੁਹਾਨੂੰ ਉੱਦਾਂ ਹੀ ਲੱਗਿਆ।
ਮੈਂ ਇੱਕ ਦੋ ਵਾਰ ਫਿਰ ਪੁੱਛਿਆ, ਪਰ ਗੁਣਜੋਤ ਨੇ ਮੈਨੂੰ ਕੁਝ ਨਾ ਦੱਸਿਆ। ਪਰ ਜਦੋਂ ਪੁਸ਼ਪਿੰਦਰ ਨਾਲ ਗੱਲ ਕਰਵਾਈ, ਪੁਸ਼ਪਿੰਦਰ ਕਹਿੰਦਾ, ਮੰਮੀ ਜੀ, ਗੁਣਜੋਤ ਨੇ ਤੁਹਾਨੂੰ ਕੁਝ ਨਹੀਂ ਦੱਸਣਾ। ਘਰ ਦੇ ਹਾਲਾਤ ਬਹੁਤ ਖਰਾਬ ਨੇ। ਅਸੀਂ ਦੋਵਾਂ ਨੇ ਕੈਲੀਫੋਰਨੀਆ ਜੌਬ ਅਪਲਾਈ ਕੀਤੀ ਹੋਈ ਏ, ਉੱਥੇ ਹੀ ਚਲੇ ਜਾਣਾ। ਮੈਂ ਕਿਹਾ, ਨਾ ਪੁੱਤ, ਐਵੇਂ ਨਹੀਂ ਕਹੀਦਾ ਹੁੰਦਾ, ਮਾਂ ਪਿਓ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਥੋੜ੍ਹਾ ਬਹੁਤਾ ਹਰ ਘਰ ਵਿੱਚ ਇਸ ਤਰ੍ਹਾਂ ਹੁੰਦਾ ਹੈ। ਪੁਸ਼ਪਿੰਦਰ ਕਹਿੰਦਾ, ਨਹੀਂ ਮੰਮੀ ਜੀ, ਗੁਣਜੋਤ ਨੂੰ ਇੱਥੇ ਕੋਈ ਪਸੰਦ ਨਹੀਂ ਕਰਦਾ। ਸਾਡੇ ਵਿਆਹ ਨੂੰ ਵੀ ਮੇਰੀ ਜਿੱਦ ਕਰਕੇ ਹੀ ਮੰਨੇ ਸੀ, ਪਰ ਮੇਰੇ ਮੰਮੀ ਪਾਪਾ ਗੁਣਜੋਤ ਨੂੰ ਕਦੇ ਨਹੀਂ ਅਪਣਾ ਸਕੇ। ਦੋ ਸਾਲ ਹੋ ਗਏ ਸਾਨੂੰ ਦੋਵਾਂ ਨੂੰ ਕੋਸ਼ਿਸ਼ਾਂ ਕਰਦਿਆਂ ਨੂੰ ਕਿ ਸਭ ਕੁਝ ਠੀਕ ਹੋ ਜਾਵੇ, ਪਰ ਮੰਮੀ ਡੈਡੀ ਤਾਂ ਕੁਝ ਸਮਝਦੇ ਹੀ ਨਹੀਂ। ਹੁਣ ਤਾਂ ਸਿੱਧਾ ਹੀ ਕਹਿ ਦਿੱਤਾ ਕਿ ਆਪਦਾ ਅਲੱਗ ਘਰ ਲੈ ਲਵੋ। ਮੰਮੀ ਜੀ, ਅਸੀਂ ਫਿਰ ਕੈਲੀਫੋਰਨੀਆ ਜਾਣ ਦਾ ਸੋਚਿਆ। ਮੈਂ ਪਹਿਲਾਂ ਵੀ ਉੱਥੇ ਹੀ ਜੌਬ ਕਰਦਾ ਸੀ। ਮੈਂ ਤਾਂ ਇਹ ਸਭ ਕੁਝ ਸੁਣ ਕੇ ਬਹੁਤ ਹੈਰਾਨ ਹੋਈ। ਜਿਸ ਦਿਨ ਮੈਂ ਪੁਸ਼ਪਿੰਦਰ ਦੇ ਮੰਮੀ ਡੈਡੀ ਨਾਲ ਰਿਸ਼ਤੇ ਦੀ ਗੱਲ ਕੀਤੀ ਸੀ, ਉਸ ਦਿਨ ਤੇ ਐਵੇਂ ਗੱਲਾਂ ਕਰਦੇ ਸੀ ਜਿਵੇਂ ਗੁਣਜੋਤ ਤੋਂ ਬਗੈਰ ਉਹਨਾਂ ਨੂੰ ਕੁਝ ਦਿਖਦਾ ਹੀ ਨਹੀਂ। ਮੈਨੂੰ ਆਪਣੀ ਧੀ ਦੀ ਤਕਲੀਫ ਸੁਣ ਕੇ ਬਹੁਤ ਫਿਕਰ ਹੋਣ ਲੱਗ ਗਈ। ਇੱਕ ਹੋਰ ਦੁੱਖ ਸ਼ਾਮਿਲ ਹੋ ਗਿਆ ਮੇਰੇ ਦੁੱਖਾਂ ਵਿੱਚ ਕਿ ਮੇਰੀ ਗੁਣਜੋਤ ਸਹੁਰਿਆਂ ਵੱਲੋਂ ਬਹੁਤ ਦੁਖੀ ਹੈ। ਧੀ ਦੁਖੀ ਹੋਵੇ ਤਾਂ ਮਾਂ ਨੂੰ ਕਿੱਥੇ ਚੈਨ ਆਉਂਦਾ। ਕੀ ਰੱਬ ਕੁੜੀਆਂ ਦੀ ਕਿਸਮਤ ਵਿੱਚ ਆਹੀ ਕੁਝ ਲਿਖ ਕੇ ਭੇਜਦਾ? ਕੋਈ ਪਤੀ ਵੱਲੋਂ ਦੁਰਕਾਰੀ ਜਾਂਦੀ ਹੈ, ਕੋਈ ਸੱਸ ਸਹੁਰੇ ਵੱਲੋਂ ਦੁਖੀ ਹੁੰਦੀ ਹੈ। ਇੱਕ ਦਿਨ ਮੈਂ ਗੁਣਜੋਤ ਨਾਲ ਗੱਲ ਕਰਕੇ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਜੇ ਉਹਨਾਂ ਦੇ ਅਲੱਗ ਰਹਿਣਾ ਹੀ ਹੈ ਤਾਂ ਇਸੇ ਸ਼ਹਿਰ ਵਿੱਚ ਘਰ ਲੈ ਲੈਣ, ਐਨੀ ਦੂਰ ਕਿਉਂ ਜਾਣਾ, ਜਾਂ ਮੇਰੇ ਕੋਲ ਆ ਜਾਵੋ। ਪਰ ਅੱਜ ਕੱਲ੍ਹ ਦੇ ਬੱਚੇ ਖੁੱਲ੍ਹੇ ਮਾਹੌਲ ਵਿੱਚ ਪਲੇ ਹੋਏ ਆਜ਼ਾਦ ਵਿਚਾਰਾਂ ਦੇ ਮਾਲਿਕ। ਇੱਕ ਬਾਹਰਲੇ ਮੁਲਕਾਂ ਵਿੱਚ ਬੱਚਿਆਂ ਨੂੰ ਕੋਈ ਰੋਕ ਟੋਕ ਵੀ ਨਹੀਂ ਸਕਦਾ। ਹਰ ਕੋਈ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ। ਤਿੰਨ ਕੁ ਮਹੀਨਿਆਂ ਵਿੱਚ ਹੀ ਗੁਣਜੋਤ ਤੇ ਪੁਸ਼ਪਿੰਦਰ ਕੈਲੀਫੋਰਨੀਆ ਚਲੇ ਗਏ। ਗੁਣਜੋਤ ਦਾ ਵਿਆਹ ਹੋਏ ਨੂੰ ਢਾਈ ਸਾਲ ਹੋਣ ਵਾਲੇ ਸੀ, ਪਰ ਅੱਜ ਫਿਰ ਦੁਬਾਰਾ ਲੱਗਿਆ ਕਿ ਜਾਣੀ ਕਿ ਗੁਣਜੋਤ ਮੇਰੇ ਤੋਂ ਬਹੁਤ ਦੂਰ ਚਲੀ ਗਈ। ਮੈਂ ਆਪਣੇ ਹਸਪਤਾਲ ਤੇ ਹੋਮ ਕੇਅਰ ਦੋਵੇਂ ਜਗ੍ਹਾ ਤੇ ਕੰਮ ਕਰਦੀ ਸੀ। ਹਰਮਨਜੋਤ ਦੀ ਡਿਗਰੀ ਦਾ ਇੱਕ ਸਾਲ ਰਹਿ ਗਿਆ ਸੀ। ਉਸ ਦੀ ਉਹੀ ਰੁਟੀਨ ਸੀ, ਉਹ ਜ਼ਿਆਦਾ ਆਪਣੇ ਦੋਸਤਾਂ ਨਾਲ ਹੀ ਰਹਿੰਦਾ। ਹੁਣ ਐਤਵਾਰ ਨੂੰ ਵੀ ਉਹ ਜ਼ਿਆਦਾ ਬਾਹਰ ਹੀ ਰਹਿੰਦਾ ਸੀ।
ਮੈਂ ਇੰਨੇ ਵਿੱਚ ਹੀ ਖੁਸ਼ ਸੀ ਕਿ ਹਰਮਨ ਪੜ੍ਹਾਈ ਵਿੱਚ ਵਧੀਆ ਏ, ਡਿਗਰੀ ਵਧੀਆ ਨੰਬਰਾਂ ਨਾਲ ਪਾਸ ਕਰ ਲਵੇਗਾ। ਵੈਸੇ ਵੀ ਬੱਚੇ ਜਿੱਥੇ ਜੰਮੇ ਪਲੇ ਉੱਥੇ ਦੇ ਮਾਹੌਲ ਅਨੁਸਾਰ ਹੀ ਢਲ ਜਾਂਦੇ ਨੇ। ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ ਹੈ। ਸਾਲ ਬੀਤ ਗਿਆ, ਹਰਮਨ ਦੀ ਪੜ੍ਹਾਈ ਪੂਰੀ ਹੋ ਗਈ। ਉਹਨੇ ਅੱਗੇ ਪੜ੍ਹਨ ਲਈ ਦੋ ਸਾਲ ਦਾ ਕੋਰਸ ਹੋਰ ਲੈ ਲਿਆ। ਗੁਣਜੋਤ ਹੁਣਾਂ ਨੂੰ ਕੈਲੀਫੋਰਨੀਆ ਗਿਆਂ ਨੂੰ ਵੀ ਦੋ ਸਾਲ ਹੋ ਗਏ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਕੈਲੀਫੋਰਨੀਆ ਜਾ ਕੇ ਉਹ ਦੋਨੇ ਖੁਸ਼ ਸਨ। ਉਹਨਾਂ ਦੀ ਗ੍ਰਹਿਸਤੀ ਵਧੀਆ ਚੱਲ ਰਹੀ ਸੀ। ਉਹਨਾਂ ਨੂੰ ਖੁਸ਼ ਦੇਖ ਕੇ ਮੈਂ ਵੀ ਖੁਸ਼ ਸੀ। ਮੈਂ ਉਹਨਾਂ ਨੂੰ ਮਿਲ ਕੇ ਜਾਣ ਨੂੰ ਕਹਿੰਦੀ ਰਹਿੰਦੀ ਸੀ, ਪਰ ਉਹ ਹਰ ਵਾਰ ਮਨ੍ਹਾ ਕਰ ਦਿੰਦੇ। ਉਹ ਦੋਵੇਂ ਆਪਣੀ ਜੌਬ ਤੇ ਅਰਮਾਨ ਨਾਲ ਬਹੁਤ ਬਿਜ਼ੀ ਰਹਿੰਦੇ, ਜਾਂ ਫਿਰ ਸ਼ਾਇਦ ਉਹ ਆਪਣੇ ਘਰ ਆਉਣਾ ਨਹੀਂ ਚਾਹੁੰਦੇ ਸੀ। ਉਹ ਮੈਨੂੰ ਆਪਣੇ ਕੋਲ ਬੁਲਾਉਂਦੇ, ਪਰ ਮੈਂ ਆਪਣੀ ਨੌਕਰੀ ਕਰਕੇ ਛੁੱਟੀ ਨਹੀਂ ਲੈ ਸਕਦੀ ਸੀ। ਮੈਂ ਬਹੁਤ ਇਕੱਲੀ ਰਹਿ ਗਈ ਸੀ। ਮੇਰਾ ਇਕੱਲਾਪਣ ਮੈਨੂੰ ਖਾਣ ਨੂੰ ਆਉਂਦਾ ਸੀ। ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਹੋਮ ਕੇਅਰ ਸੈਂਟਰ ਵਿੱਚ ਵੱਧ ਸਮਾਂ ਬਿਤਾਉਣ ਲੱਗੀ। ਬਿਮਾਰਾਂ ਦੀ ਸਾਂਭ ਸੰਭਾਲ ਕਰਦੀ, ਉਹਨਾਂ ਨਾਲ ਗੱਲਾਂ ਕਰਦੀ, ਸਮਾਂ ਬਿਤਾਉਣ ਦੀ ਕੋਸ਼ਿਸ਼ ਕਰਦੀ ਤਾਂ ਕਿ ਉਹਨਾਂ ਨੂੰ ਆਪਣੇ ਬੱਚਿਆਂ ਦੇ ਘਰ ਦੀ ਯਾਦ ਨਾ ਆਵੇ। ਮੈਂ ਰਾਤ ਨੂੰ ਲੇਟ ਘਰ ਆਉਂਦੀ ਤੇ ਸਵੇਰੇ ਜਲਦੀ ਕੰਮ ਤੇ ਚਲੀ ਜਾਂਦੀ। ਮਨਿੰਦਰ ਨਾਲ ਵਿਆਹ ਕੇ ਆਈ ਨੂੰ ਅੱਜ ਮੈਨੂੰ ਉਨੱਤੀ ਸਾਲ ਹੋ ਗਏ। ਮੈਂ ਕਦੇ ਅੱਜ ਦਾ ਦਿਨ ਨਹੀਂ ਭੁੱਲੀ। ਇੱਕ ਦੂਜੇ ਨਾਲ ਬਿਤਾਇਆ ਹਰ ਇੱਕ ਪਲ ਅੱਖਾਂ ਮੂਹਰੇ ਰੀਲ ਵਾਂਗ ਲੰਘ ਜਾਂਦਾ। ਨਾ ਉਹ ਦਿਨ ਭੁੱਲਿਆ ਜਦੋਂ ਮਨਿੰਦਰ ਛੱਡ ਕੇ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਜਾ ਕੇ ਵਸ ਗਿਆ, ਜਿੱਥੋਂ ਮੁੜ ਕੇ ਮੇਰੇ ਨਾਮ ਦਾ ਕੋਈ ਸੁਨੇਹਾ ਵੀ ਨਹੀਂ ਆਇਆ। ਮੈਂ ਇਹ ਤਾਂ ਕਦੇ ਮੰਨ ਹੀ ਨਹੀਂ ਪਾਈ ਕਿ ਮਨਿੰਦਰ ਮੇਰੇ ਨਾਲ ਨਹੀਂ, ਉਹ ਸਦਾ ਮੇਰੇ ਆਸ-ਪਾਸ ਹੀ ਨੇ। ਇਹ ਅਹਿਸਾਸ ਸਾਰਾ ਜੀਵਨ ਮੇਰੇ ਨਾਲ ਹੀ ਰਹੇਗਾ। ਮੇਰੇ ਦੁਬਾਰਾ ਵਿਆਹ ਨਾ ਕਰਵਾਉਣ ਦੇ ਫੈਸਲੇ ਨੂੰ ਲੈ ਕੇ ਕਿੰਨੇ ਹੀ ਰਿਸ਼ਤੇਦਾਰ ਮੇਰੇ ਨਾਲ ਨਾਰਾਜ਼ ਹੋ ਕੇ ਰਿਸ਼ਤਾ ਤੋੜ ਗਏ। ਹਰ ਕਿਸੇ ਨੂੰ ਲਾਲਚ ਸੀ ਮੇਰੇ ਅਮਰੀਕਾ ਦੀ ਸਿਟੀਜ਼ਨ ਹੋਣ ਦਾ। ਗੁਣਜੋਤ ਤੇ ਹਰਮਨਜੋਤ ਤੋਂ ਬਗੈਰ ਮੇਰਾ ਕੋਈ ਵੀ ਨਹੀਂ। ਸਭ ਤੋਂ ਵੱਧ ਮਾਣ ਪੇਕਿਆਂ ਦਾ ਹੁੰਦਾ। ਮੰਮੀ ਪਾਪਾ ਤੋਂ ਬਾਅਦ ਗੋਰਾ ਵੀਰਾ ਮੇਰੇ ਲਈ ਸਭ ਕੁਝ ਸੀ। ਪਤਾ ਨਹੀਂ ਰਾਜਵੀਰ ਭਾਬੀ ਨੂੰ ਕਿਉਂ ਇਹ ਪਸੰਦ ਨਹੀਂ ਆਇਆ ਕਿ ਗੋਰਾ ਮੇਰੇ ਨਾਲ ਕੋਲ ਨਿਊਯਾਰਕ ਆਵੇ, ਪਰ ਮੇਰੇ ਦਿਲ ਨੂੰ ਅੱਜ ਵੀ ਸਾਰਿਆਂ ਲਈ ਬਹੁਤ ਪਿਆਰ ਆ। ਕਦੇ ਕਿਸੇ ਤੇ ਗੁੱਸਾ ਨਹੀਂ ਆਇਆ, ਸਭ ਨੂੰ ਯਾਦ ਕਰਦੀ ਹਾਂ, ਚਾਹੇ ਮੇਰੇ ਦੁੱਖ ਦੇ ਸਮੇਂ ਵਿੱਚ ਮੇਰੇ ਨਾਲ ਕੋਈ ਨਹੀਂ ਸੀ। ਰੱਬ ਦੀਆਂ ਦਿੱਤੀਆਂ ਤਕਲੀਫਾਂ ਤੇ ਸਮੇਂ ਦੀਆਂ ਮਾਰਾਂ ਨੂੰ ਵੀ ਝੱਲ ਲਿਆ। ਬਸ ਹੁਣ ਤਾਂ ਹਰਮਨਜੋਤ ਤੇ ਉਮੀਦ ਹੈ ਕਿ ਸ਼ਾਇਦ ਅਗਲੀ ਜ਼ਿੰਦਗੀ ਸੌਖੀ ਨਿਕਲ ਜਾਵੇਗੀ। ਇਹੀ ਸੋਚਾਂ ਸੋਚਦੀ ਮੈਂ ਸੌਂ ਗਈ। ਸਵੇਰੇ ਉੱਠ ਕੇ ਫਿਰ ਉਹੀ ਰੁਟੀਨ ਸ਼ੁਰੂ ਹੋ ਜਾਂਦੀ ਹੈ। ਘਰ ਦੇ ਕੰਮ-ਕਾਜ ਕਰਕੇ ਕੰਮ ਤੇ ਜਾਣਾ ਤੇ ਵਾਪਸ ਆ ਕੇ ਫਿਰ ਕੰਮਾਂ ਤੇ 'ਚ ਆਪਣੇ ਆਪ ਨੂੰ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਨਾ। ਗੁਣਜੋਤ ਇੰਨੀ ਬਿਜ਼ੀ ਹੋ ਗਈ ਕਿ ਹਫ਼ਤੇ ਬਾਅਦ ਮੈਨੂੰ ਫੋਨ ਕਰਦੀ, ਪਰ ਜਦੋਂ ਵੀ ਗੱਲ ਕਰਦੀ ਮੇਰੇ ਸਾਰੇ ਦੁੱਖ ਤਕਲੀਫਾਂ ਦੂਰ ਕਰ ਦਿੰਦੀ।
ਤਾਂ ਹੀ ਤਾਂ ਕਹਿੰਦੇ ਹੁੰਦੇ ਆ ਕਿ ਮਾਂ ਦਾ ਦੁੱਖ ਦਰਦ ਧੀ ਹੀ ਸਮਝ ਸਕਦੀ ਹੈ। ਇੱਕ ਦਿਨ ਜਦੋਂ ਮੈਂ ਕੰਮ ਤੋਂ ਘਰ ਆਈ ਤਾਂ ਘਰੇ ਹਰਮਨਜੋਤ ਆਪਣੇ ਦੋਸਤਾਂ ਨਾਲ ਪਾਰਟੀ ਕਰਨ ਲੱਗਿਆ ਹੋਇਆ ਸੀ। ਘਰ ਵਿੱਚ ਬਹੁਤ ਰੌਲਾ ਪੈ ਰਿਹਾ ਸੀ। ਮੈਂ ਜਦੋਂ ਕਾਰ ਘਰ ਅੱਗੇ ਖੜ੍ਹੀ ਕਰਕੇ ਉੱਤਰ ਕੇ ਬਾਹਰ ਆਈ ਤਾਂ ਨਾਲ ਦੇ ਘਰ ਵਾਲਿਆਂ ਨੇ ਵੀ ਮੈਨੂੰ ਹਰਮਨਜੋਤ ਦੀ ਸ਼ਿਕਾਇਤ ਕੀਤੀ ਕਿ ਤੁਹਾਡੇ ਘਰ ਬਹੁਤ ਰੌਲਾ ਪੈਂਦਾ, ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਏ, ਅਸੀਂ ਸਿਰਫ ਤੁਹਾਡੀ ਵੇਟ ਕਰਦੇ ਸੀ, ਤੁਸੀਂ ਸਾਡੇ ਚੰਗੇ ਗਵਾਂਢੀ ਹੋ, ਨਹੀਂ ਅਸੀਂ ਲਿਹਾਜ਼ ਨਹੀਂ ਕਰਨਾ ਸੀ। ਹੁਣ ਤੱਕ ਹਰਮਨਜੋਤ ਦੀ ਸ਼ਿਕਾਇਤ ਕਰ ਲੈਣੀ ਸੀ। ਮੈਨੂੰ ਬਹੁਤ ਬੁਰਾ ਲੱਗਿਆ ਕਿ ਹਰਮਨਜੋਤ ਦੀ ਨਾਲਾਇਕੀ ਕਰਕੇ ਆਂਢ ਗੁਆਂਢ ਵਾਲੇ ਪਰੇਸ਼ਾਨ ਹੁੰਦੇ ਹਨ। ਅੰਦਰ ਜਾ ਕੇ ਮੈਂ ਹਰਮਨ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿੱਥੇ ਸੁਣਦਾ। ਅਖੀਰ ਮੈਨੂੰ ਮਿਊਜ਼ਿਕ ਸਿਸਟਮ ਬੰਦ ਕਰਨਾ ਪਿਆ। ਇਸ ਗੱਲ ਤੇ ਹਰਮਨ ਇੰਨਾ ਨਾਰਾਜ਼ ਹੋਇਆ ਕਿ ਉਸੇ ਵੇਲੇ ਹੀ ਘਰੋਂ ਚਲਾ ਗਿਆ। ਮੈਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਨਾ ਰੁਕਿਆ। ਮੈਂ ਬਹੁਤ ਵਾਰ ਉਹਨੂੰ ਫੋਨ ਵੀ ਕੀਤਾ, ਹਰਮਨ ਨੇ ਮੇਰੇ ਨਾਲ ਗੱਲ ਨਾ ਕੀਤੀ। ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ ਕਿ ਹਰਮਨ ਨੇ ਮੇਰੀ ਨਿੱਕੀ ਜਿੰਨੀ ਗੱਲ ਦਾ ਇੰਨਾ ਗੁੱਸਾ ਕਰ ਲਿਆ। ਸਵੇਰ ਤੱਕ ਇੰਤਜ਼ਾਰ ਕਰਦੀ ਰਹੀ, ਪਰ ਹਰਮਨ ਨਾ ਆਇਆ। ਹੁਣ ਤਾਂ ਉਸਦਾ ਫੋਨ ਵੀ ਬੰਦ ਆਉਣ ਲੱਗ ਗਿਆ। ਉਹਦੇ ਇੱਕ ਦੋ ਦੋਸਤਾਂ ਦੇ ਮੇਰੇ ਕੋਲ ਨੰਬਰ ਸੀ, ਉਹਨਾਂ ਨਾਲ ਗੱਲ ਕੀਤੀ, ਪਰ ਕੁਝ ਪਤਾ ਨਾ ਲੱਗਿਆ। ਦੋ ਦਿਨ ਮੈਂ ਤੜਫਦੀ ਰਹੀ, ਤੀਜੇ ਦਿਨ ਆਪਣੇ ਆਪ ਹੀ ਘਰ ਆ ਗਿਆ। ਕਿੰਨਾ ਕੁਝ ਪੁੱਛਿਆ, ਕਿਸੇ ਸਵਾਲ ਦਾ ਜਵਾਬ ਕੋਈ ਜਵਾਬ ਨਹੀਂ ਦਿੱਤਾ। ਉਸ ਦਿਨ ਤੋਂ ਬਾਅਦ ਹਰਮਨਜੋਤ ਨੇ ਮੇਰੇ ਨਾਲ ਗੱਲ ਕਰਨੀ ਹੀ ਬੰਦ ਕਰਤੀ। ਪੱਛਮੀ ਸੱਭਿਆਚਾਰ ਵਿੱਚ ਪੂਰੀ ਤਰ੍ਹਾਂ ਰੰਗੇ ਹਰਮਨ ਨੂੰ ਲੱਗਦਾ ਮੈਂ ਉਹਦੇ ਦੋਸਤਾਂ ਸਾਹਮਣੇ ਉਸਦੀ ਬੇਇੱਜ਼ਤੀ ਕਰ ਦਿੱਤੀ, ਪਰ ਉਹ ਇਹ ਨਹੀਂ ਸਮਝਦਾ ਸੀ ਕਿ ਮੈਨੂੰ ਉਸਦਾ ਕਿੰਨਾ ਫਿਕਰ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰਾ ਪੁੱਤ ਗਲਤ ਸੰਗਤ ਵਿੱਚ ਪਵੇ, ਪਰ ਹਰਮਨ ਇਹ ਗੱਲ ਨਹੀਂ ਸਮਝਦਾ ਸੀ ਕਿ ਸ਼ਾਇਦ ਸਮਝਾਉਣਾ ਚਾਹੁੰਦਾ ਹੀ ਨਹੀਂ ਸੀ। ਅਸੀਂ ਦੋਵੇਂ ਇੱਕ ਘਰ ਵਿੱਚ ਹੁੰਦੇ ਹੋਇਆਂ ਵੀ ਪਰਾਇਆਂ ਵਾਂਗ ਰਹਿੰਦੇ ਸੀ। ਹਰਮਨ ਮੇਰਾ ਬਣਾਇਆ ਖਾਣਾ ਤੱਕ ਨਹੀਂ ਖਾਂਦਾ ਸੀ। ਛੇ ਮਹੀਨੇ ਇਸ ਤਰ੍ਹਾਂ ਹੀ ਲੰਘ ਗਏ। ਇਹਨਾਂ ਛੇ ਮਹੀਨਿਆਂ ਵਿੱਚ ਕਈ ਵਾਰ ਮੈਂ ਗੁਰਜੋਤ ਨੂੰ ਵੀ ਸਭ ਕੁਝ ਦੱਸਿਆ। ਉਹ ਹਰਮਨ ਨੂੰ ਬਹੁਤ ਸਮਝਾਉਂਦੀ, ਪਰ ਪਤਾ ਨਹੀਂ ਹਰਮਨ ਕਿਉਂ ਇੰਨਾ ਬਦਲ ਗਿਆ। ਕਈ ਵਾਰ ਮੈਨੂੰ ਲੱਗਦਾ ਕਿ ਮੇਰੀ ਗਲਤੀ ਹੈ, ਹਰਮਨ ਦੇ ਦੋਸਤਾਂ ਦੇ ਸਾਹਮਣੇ ਕਿਉਂ ਉਹਨੂੰ ਘੂਰਿਆ। ਕੁਝ ਵੀ ਸੀ ਤਾਂ ਮੇਰਾ ਪੁੱਤ ਮੇਰੇ ਤੋਂ ਦੂਰ ਹੋ ਗਿਆ ਸੀ। ਇਸ ਵਾਰ ਜੂਨ ਵਿੱਚ ਗੁਰਜੋਤ ਤੇ ਪੁਸ਼ਪਿੰਦਰ ਅਰਮਾਨ ਨੂੰ ਨਾਲ ਲੈ ਕੇ ਮੇਰੇ ਕੋਲ ਰਹਿਣ ਆਏ। ਮੇਰਾ ਤਾਂ ਚਾਅ ਨਾ ਚੁੱਕਿਆ ਜਾਵੇ। ਅਰਮਾਨ ਦੇ ਆਉਣ ਨਾਲ ਘਰ ਜਾਣੀ ਚਹਿਕਣ ਲੱਗ ਗਿਆ। ਮੈਂ ਵੀ ਕੰਮ ਤੋਂ ਛੁੱਟੀਆਂ ਕਰ ਲਈਆਂ, ਪਰ ਮੈਂ ਹੋਮ ਕੇਅਰ ਤੋਂ ਛੁੱਟੀ ਨਾ ਕੀਤੀ। ਗੁਰਜੋਤ ਤੇ ਪੁਸ਼ਪਿੰਦਰ ਹਰ ਰੋਜ਼ ਹਰਮਨ ਨੂੰ ਸਮਝਾਉਂਦੇ, ਪਰ ਉਸ ਨੂੰ ਤਾਂ ਮੇਰੀ ਕੋਈ ਪਰਵਾਹ ਨਹੀਂ ਸੀ। ਹਰਮਨ ਤਾਂ ਗੁਰਜੋਤ ਹੋਣਾਂ ਦੀਆਂ ਗੱਲਾਂ ਦਾ ਵੀ ਗੁੱਸਾ ਕਰਨ ਲੱਗ ਗਿਆ। ਹਰਮਨ ਨੇ ਨਾ ਕਦੇ ਅਰਮਾਨ ਨੂੰ ਬੁਲਾਇਆ ਸੀ, ਨਾ ਉਸ ਨਾਲ ਪਿਆਰ ਕੀਤਾ ਸੀ। ਐਤਵਾਰ ਨੂੰ ਗੁਰਜੋਤ ਹੋਣਾਂ ਨੇ ਵਾਪਸ ਚਲੇ ਜਾਣਾ ਸੀ।
ਮੈਂ ਉਹਨਾਂ ਲਈ ਕਿੰਨਾ ਹੀ ਸਮਾਨ ਲੈ ਕੇ ਆਈ। ਪੁਸ਼ਪਿੰਦਰ ਤੇ ਗੁਰਜੋਤ ਬਹੁਤ ਖੁਸ਼ ਸਨ। ਅਰਮਾਨ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਸਾਰਾ ਦਿਨ ਦਿਲ ਲਵਾਈ ਰੱਖਦੀਆਂ। ਗੁਰਜੋਤ ਤੇ ਮੈਂ ਕਿਚਨ 'ਚ ਸੀ। ਪੁਸ਼ਪਿੰਦਰ ਅਰਮਾਨ ਨੂੰ ਖਿਡਾਰਨ ਲੱਗ ਗਿਆ। ਉਦੋਂ ਹੀ ਹਰਮਨ ਆਇਆ, ਉਹਦੇ ਨਾਲ ਉਹਦੀ ਦੋਸਤ ਕੁੜੀ ਵੀ ਸੀ, ਜਿਸ ਨੂੰ ਅਸੀਂ ਅੱਜ ਪਹਿਲੀ ਵਾਰ ਮਿਲੇ ਸੀ। ਹਰਮਨ ਨੇ ਉਹਦਾ ਨਾਮ ਰਿੰਪੀ ਦੱਸਿਆ ਤੇ ਇਹ ਵੀ ਕਿਹਾ ਕਿ ਇਹ ਉਹਨਾਂ ਦੇ ਦੋਵਾਂ ਦੇ ਅੱਜ ਕੋਰਟ ਮੈਰਿਜ ਕਰ ਲਈ ਹੈ। ਇੰਨਾ ਕਹਿਣ ਤੋਂ ਬਾਅਦ ਉਹ ਉੱਪਰ ਕਮਰੇ ਵਿੱਚ ਚਲੇ ਗਏ। ਮੈਂ ਤਾਂ ਇਹ ਸਭ ਸੁਣ ਕੇ ਸੁੰਨ ਹੋ ਗਈ। ਗੁਰਜੋਤ, ਮੰਮੀ ਕੀ ਹੋਇਆ ਤੁਹਾਨੂੰ, ਟੈਨਸ਼ਨ ਨਾ ਲਵੋ, ਜੋ ਉਹ ਉਹਦੀ ਮਰਜ਼ੀ ਉਹਨੇ ਕਰ ਲਿਆ। ਮੈਂ ਕਿਹਾ, ਗੁਰਜੋਤ ਦੱਸ ਤਾਂ ਦਿੰਦਾ, ਮੈਂ ਕਿਹੜਾ ਰੋਕਦੀ ਸੀ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਆਨੰਦ ਕਾਰਜ ਕਰ ਲੈਂਦੇ। ਗੁਰਜੋਤ ਕਹਿੰਦਾ, ਮੰਮੀ ਤੁਸੀਂ ਕਿਉਂ ਸੋਚਦੇ ਹੋ, ਇਸ ਮੁਲਕ ਦਾ ਕਾਨੂੰਨ ਹਰਮਨ ਨੂੰ ਇਸ ਗੱਲ ਦੀ ਇਜਾਜ਼ਤ ਦਿੰਦਾ, ਆਪਾਂ ਉਸ ਨੂੰ ਨਹੀਂ ਰੋਕ ਸਕਦੇ। ਪੁਸ਼ਪਿੰਦਰ ਕਹਿੰਦਾ, ਮੰਮੀ ਜੀ ਕੁਝ ਵੀ ਨਾ ਸੋਚੋ, ਇੱਥੇ ਇਸ ਤਰ੍ਹਾਂ ਦਾ ਹੀ ਮਾਹੌਲ ਹੈਗਾ। ਹਰਮਨ ਦਾ ਸੁਭਾਅ ਵੀ ਬਹੁਤ ਬਦਲ ਗਿਆ, ਉਹਨੂੰ ਕਿਸੇ ਨਾਲ ਮੋਹ ਹੀ ਨਹੀਂ ਰਿਹਾ। ਬਸ ਤੁਸੀਂ ਇੰਨਾ ਹੀ ਸੋਚੋ ਕਿ ਹਰਮਨ ਆਪਣੀ ਜ਼ਿੰਦਗੀ ਵਿੱਚ ਖੁਸ਼ ਹੈ। ਮੈਂ ਕਿਹਾ, ਠੀਕ ਆ ਪੁੱਤ, ਤੂੰ ਹਰਮਨ ਨੂੰ ਇਹ ਪੁੱਛ ਲੈ ਕਿ ਪਰਸੋਂ ਨੂੰ ਐਤਵਾਰ ਆ, ਆਪਾਂ ਆਨੰਦ ਕਾਰਜ ਕਰਵਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਪੁਸ਼ਪਿੰਦਰ ਕਹਿੰਦਾ, ਹਾਂਜੀ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਪਹਿਲਾਂ ਮੈਂ ਹਰਮਨ ਨਾਲ ਗੱਲ ਕਰਦਾ। ਪੁਸ਼ਪਿੰਦਰ ਨੇ ਹਰਮਨਜੋਤ ਨੂੰ ਆਵਾਜ਼ ਦੇ ਕੇ ਸੱਦਿਆ ਤੇ ਕਹਿਣ ਲੱਗਾ, ਹਰਮਨ ਮੈਂ ਸੋਚਦਾ ਸੀ ਕਿ ਐਤਵਾਰ ਨੂੰ ਤੇਰੀ ਤੇ ਰਿੰਪੀ ਦੇ ਆਨੰਦ ਕਾਰਜ ਦੀ ਰਸਮ ਕਰ ਲਈਏ ਤੇ ਸ਼ਾਮ ਨੂੰ ਪਾਰਟੀ ਰੱਖ ਲਵਾਂਗੇ। ਹਰਮਨ ਕੁਝ ਸੋਚੀ ਪੈ ਗਿਆ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹ ਕਹਾਣੀ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਕਹਾਣੀ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਅਗਲੇ ਭਾਗ ਦਾ ਕੱਲ ਇੰਤਜ਼ਾਰ ਜ਼ਰੂਰ ਕਰਨਾ।